ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ ਚੈਨਲ Sooch Farm ਤੇ। ਅੱਜ ਪਿੱਛੇ ਤੁਸੀਂ ਗੇਟ ਦੇਖ ਹੀ ਲਿੱਤਾ ਹੋਣਾ, ਪਛਾਣ ਲਿਆ ਹੋਣਾ ਆਪਾਂ ਕਿੱਥੇ ਪਹੁੰਚੇ ਹੋਏ ਆ। ਆਪਾਂ ਜਗਰਾਉਂ ਦੀ ਧਰਤੀ ਤੇ ਪਹੁੰਚੇ ਹੋਏ ਆ, ਜਿੱਥੇ ਤੁਹਾਨੂੰ ਪਤਾ ਹੀ ਹੈ ਘੋੜਿਆਂ ਦਾ ਮੇਲਾ ਲੱਗਣ ਜਾ ਰਿਹਾ ਹੈਗਾ। ਤੇ ਮੇਲਾ ਸ਼ੁਰੂ 15 ਤੋਂ ਹੈਗਾ ਤੇ ਅੱਜ 15 ਤਰੀਕ ਆ। 15 ਤਰੀਕ ਨੂੰ ਆਪਾਂ ਇੱਥੇ ਮੇਲੇ ਤੇ ਪਹੁੰਚੇ ਹੈਗੇ। ਤੇ ਕੀ ਤਿਆਰੀ ਹੈ ਅੰਦਰ, ਕਿੰਨੇ ਕ ਟੈਂਟ ਟੁੰਟ ਲੱਗ ਗਏ ਹਨਾ, ਕਿੰਨੇ ਕ ਘੋੜੇ ਪਹੁੰਚ ਗਏ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਹੈਗੇ। ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਹਾਂਜੀ ਦੋਸਤੋ, ਗੇਟ ਤੋਂ ਸ਼ੁਰੂ ਕਰਦੇ ਆ ਤੇ ਤੁਹਾਨੂੰ ਅੱਗੇ ਅੰਦਰ ਲੈ ਕੇ ਚੱਲਦੇ ਆ। ਕਿੰਨੀ ਕੁ ਤਿਆਰੀ ਹੈ ਹਨਾ, ਕਿੰਨੇ ਕੁ ਜਾਨਵਰ ਪਹੁੰਚ ਗਏ, ਤੁਹਾਨੂੰ ਵੀਡੀਓ 'ਚ ਅੱਗੇ ਅੱਗੇ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜਿਵੇਂ ਸਟਾਰਟਿੰਗ 'ਚ ਇੱਧਰ ਤੁਸੀਂ ਟੈਂਟ ਦੇਖ ਸਕਦੇ ਹੋ ਲੱਗੇ ਹੋਏ ਨੇ। ਇੱਧਰ ਆਪਣੇ ਵੀਰ ਰੱਸਿਆਂ ਵਾਲੇ ਪਹੁੰਚੇ ਹੋਏ ਨੇ ਸਾਰੇ। ਜਿਹੜੇ ਵੀਰ ਨੇ ਕੋਈ ਵੀ ਘੋੜਿਆਂ ਦਾ ਸਮਾਨ ਲੈਣਾ ਹੋਵੇ ਹਨਾ। ਤੇ ਇੱਧਰ ਜਿਵੇਂ ਤੁਸੀਂ ਦੇਖ ਸਕਦੇ ਹੋ ਟੈਂਟ ਟੁੰਟ, ਜਾਨਵਰ ਕਾਫੀ ਹੱਦ ਤੱਕ ਪਹੁੰਚ ਗਏ ਨੇ ਇੱਥੇ। ਤੇ ਜਿਵੇਂ ਕਿ ਅੱਜ ਪਹਿਲਾ ਦਿਨ ਆ ਹਨਾ, ਅਜੇ ਮੰਡੀ ਭਰਨੀ ਸ਼ੁਰੂ ਹੋ ਗਈ। ਇੱਧਰ ਜਾਨਵਰ ਯੂਪੀ ਵਾਲਿਆਂ ਦੇ ਖੜੇ ਨੇ ਸਾਰੇ। ਗੱਡੀਆਂ ਪਹੁੰਚ ਰਹੀਆਂ ਨੇ ਪਿਕਅੱਪਾਂ ਭਰ ਭਰ ਕੇ। ਇੱਧਰ ਦੇਖ ਲਓ, ਇਕੱਠ ਬਹੁਤ ਹੋਣਾ ਹੈ ਕਿ ਮੇਲਾ ਪੂਰਾ ਘੈਂਟ ਲੱਗਣਾਗਾ। ਅੱਜ 15 ਤਰੀਕ ਆ, ਪਹਿਲਾ ਦਿਨ ਆ ਮੇਲੇ ਦਾ। ਪਹਿਲੇ ਦਿਨ 'ਚ ਹੀ ਜਾਨਵਰ ਕਾਫੀ ਪਹੁੰਚ ਗਏ। ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ ਹਨਾ, 17 ਤਰੀਕ ਨੂੰ ਫੁੱਲ ਭਰ ਜਾਣੀ ਹੈ ਮੰਡੀ, 16 ਨੂੰ, ਕੱਲ ਨੂੰ, ਅੱਜ ਹੱਥ ਨੂੰ ਪੂਰੇ ਜਾਨਵਰ ਆ ਜਾਣੇ ਨੇ। ਬਾਕੀ ਇੱਧਰ ਯੂਪੀ ਵਾਲੇ ਭਰਾਵਾਂ ਦੇ ਇੱਧਰ ਜਾਨਵਰ ਖੜੇ ਨੇ ਸਾਰੇ। ਸਾਰੀ ਮੰਡੀ ਤੁਹਾਨੂੰ ਘੁੰਮ ਕੇ ਦਿਖਾਉਣੇ ਆ ਕਿਹੜੇ ਕਿਹੜੇ ਜਾਨਵਰ ਪਹੁੰਚੇ ਹੋਏ ਨੇ ਇੱਥੇ। ਇੱਧਰ ਸੌਦੇ ਸੁੱਦੇ ਹੋਈ ਜਾਂਦੇ ਆ ਬਾਈਆਂ ਦੇ। ਬਾਕੀ ਇੱਧਰ ਵੀ ਜਾਨਵਰ ਯੂਪੀ ਵਾਲਿਆਂ ਦੇ ਨੇ। ਸਟਾਰਟਿੰਗ ਆਪਾਂ ਯੂਪੀ ਵਾਲੇ ਤੋਂ ਕਰੀਏ, ਕਿਉਂਕਿ ਜ਼ਿਆਦਾਤਰ ਇੱਥੇ ਯੂਪੀ ਵਾਲੇ ਜਾਨਵਰ ਵੱਧ ਪਹੁੰਚੇ ਨੇ ਅੱਜ। ਤੇ ਆਪਣੇ ਪੰਜਾਬੀ ਭਰਾ ਵੀ ਹੌਲੀ ਹੌਲੀ ਆ ਰਹੇ ਨੇ। ਇੱਧਰ ਖੜੇ ਨੇ ਜਾਨਵਰ ਬਹੁਤ ਸਾਰੇ। ਜਿਹੜੇ ਵੀਰਾਂ ਨੇ ਕੋਈ ਜਾਨਵਰ ਖਰੀਦਣਾ ਹਨਾ, ਸੇਲ ਵਾਲੇ ਜਾਨਵਰ ਬਹੁਤ ਪਹੁੰਚੇ ਹੋਏ ਨੇ ਅੱਜ। ਇੱਧਰ ਦੇਖ ਲਓ। ਲਓ ਜੀ, ਜਿਵੇਂ ਇੱਧਰਲੀ ਸਾਈਡ ਤੁਹਾਨੂੰ ਦਿਖਾਏ ਆ ਯੂਪੀ ਵਾਲਿਆਂ ਦੇ ਜਾਨਵਰ, ਤੇ ਇੱਧਰ ਆਪਣੇ ਪੰਜਾਬੀਆਂ ਦੇ ਖੜੇ ਨੇ। ਸਾਰਾ ਮੇਲਾ ਤੁਹਾਨੂੰ ਤੁਰ ਫਿਰ ਕੇ ਦਿਖਾ ਦਿੰਦੇ ਆ ਅੱਜ। ਘਰੇ ਬੈਠੇ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਮੇਲਾ ਕਿੰਨਾ ਕੁ ਭਰ ਗਿਆ। ਪਹਿਲਾ ਦਿਨ ਤਾਂ ਤੁਹਾਨੂੰ ਮੇਲੇ ਦਾ ਆਪਾਂ ਹੀ ਦਿਖਾ ਦਾਂਗੇ। ਇੱਧਰ ਆਪਣੇ ਪੰਜਾਬੀ ਭਰਾ ਇੱਥੇ ਜੀਤਾ ਸਟੱਡ ਫਾਰਮ ਵਾਲੇ, ਜਿਹੜੇ ਸਾਰਿਆਂ ਨਾਲੋਂ ਵੱਧ ਜਾਨਵਰ ਲੈ ਕੇ ਆਉਂਦੇ ਨੇ। ਤੇ ਆਹ ਟੈਂਟ ਟੁੰਟ ਇੱਧਰ ਲੱਗੇ ਹੋਏ ਨੇ। ਇੱਧਰ ਦੇਖ ਲਓ ਤੁਸੀਂ, ਯੂਪੀ ਵਾਲਿਆਂ ਦਾ ਬਹੁਤ ਮਾਲ ਖੜਾ ਗਾ, ਬਹੁਤ ਘੋੜੀਆਂ ਖੜੀਆਂ ਨੇ ਯੂਪੀ ਵਾਲਿਆਂ ਦੀਆਂ। ਤੇ ਇੱਧਰ ਨੁਕਰੇ ਤੰਬੂ ਤੁੰਬੂ ਲੱਗੀ ਜਾਂਦੇ ਨੇ ਹਜੇ, ਬਹੁਤ ਤਗੜਾ ਕੰਮ ਹੋਣ ਵਾਲਾ ਗਾ। ਪਹੁੰਚੋ ਮਿੱਤਰੋ, ਘਰੇ ਨਾ ਬੈਠੇ ਰਹਿ ਜਾਓ ਕੇਰਾਂ, ਮੇਲੇ 'ਚ ਸਾਰੇ ਹੀ ਪਹੁੰਚਿਓ। ਆਪਾਂ ਨੂੰ ਕਹਿੰਦਾ ਕੁਛ ਇੱਧਰ ਤੰਬੂ ਤੁੰਬੂ ਲੱਗੀ ਜਾਂਦੇ ਆ ਦੋਸਤੋ, ਦੇਖੀ ਜਾਓ ਵੀਡੀਓ 'ਚ ਤੁਸੀਂ, ਤੁਹਾਨੂੰ ਸਾਰਾ ਮੇਲਾ ਦਿਖਾ ਦਾਂਗੇ ਆਪਾਂ ਤੁਰ ਫਿਰ ਕੇ। ਆਹ ਕਲੀ ਕੁਲੀ ਪਾ ਕੇ ਜਿਹੜੇ ਵੀਰਾਂ ਨੇ ਆਪਦੇ ਤੰਬੂ ਲਾਉਣੇ ਨੇ ਹਨਾ, ਉੱਥੇ ਲੈ ਗਏ ਆਪਦੇ ਨੰਬਰ ਨੰਬਰ। ਉੱਧਰ ਜਿਵੇਂ ਕੁਰਸੀਆਂ ਕਰਸੀਆਂ ਪਹੁੰਚੀ ਜਾਂਦੀਆਂ, ਟੈਂਟ ਟੁੰਟਾਂ ਦਾ ਫੁੱਲ ਪ੍ਰਬੰਧ ਹੈਗਾ। ਇਹ ਇੱਧਰ ਟੈਂਟ ਦੇਖ ਲਓ ਤੁਸੀਂ, ਤੰਬੂ ਤੁੰਬੂ ਲੱਗੇ ਪਏ ਇੱਧਰ ਵੀ। ਸਾਰੇ ਆਪਦੀ ਆਪਦੀਆਂ ਜਗ੍ਹਾਵਾਂ ਓਕੇ ਕਰੀ ਜਾਂਦੇ ਨੇ। ਕੋਈ ਮਿੱਟੀ ਸਿੱਟਣ ਲੱਗਿਆ ਪਿਆ, ਕੋਈ ਟੈਂਟ ਲਾਈ ਜਾਂਦਾ। ਕੰਮ ਪੂਰਾ ਤਗੜਾ ਹੋਣ ਵਾਲਾ ਇੱਥੇ ਮਿੱਤਰੋ। ਇੱਧਰ ਵਿਕਰੀ ਤਾਂ ਸ਼ੁਰੂ ਹੋ ਵੀ ਗਈ, ਸੇਲ ਵੇਚ ਵਾਲੇ ਜਾਨਵਰ ਸਾਰੇ ਪਹੁੰਚੇ ਪਏ ਨੇ। ਘੋੜੇ ਹਜੇ ਆਏ ਨਹੀਂਗੇ, ਘੋੜੇ ਤੁਹਾਨੂੰ ਪਤਾ ਹੀ ਹੈ ਫਿਰ 17 ਤਰੀਕ ਨੂੰ ਪਹੁੰਚਣੇ ਜ਼ਿਆਦਾਤਰ, ਕੱਲ ਨੂੰ ਸ਼ੁਰੂ ਹੋ ਜਾਣਗੇ ਆਉਣਾ। 16, ਅੱਜ 17, ਅੱਜ 15 ਤਰੀਕ ਆ, ਕੱਲ ਨੂੰ 16 ਨੂੰ ਜਾਨਵਰ ਪਹੁੰਚਣੇ ਸ਼ੁਰੂ ਹੋ ਜਾਣਗੇ। ਬਾਕੀ ਅੱਜ ਘੋੜੇ ਆਪਣੇ 17 ਤਰੀਕ ਨੂੰ ਦੇਖਣ ਨੂੰ ਮਿਲਣਗੇ। ਟੈਂਟ ਟੁੰਟ ਲੱਗੀ ਜਾਂਦੇ ਨੇ ਇੱਧਰ। ਇੱਧਰ ਦੇਖ ਲਓ, ਇੱਧਰ ਟੈਂਟ ਟੁੰਟ, ਆਹ ਚੀਜ਼ਾਂ ਆਪਣੀਆਂ ਇੱਧਰ ਪਹੁੰਚੀਆਂ ਹੋਈਆਂ ਨੇ। ਕੁੱਕੜ, ਮੁਰਗੇ, ਕਬੂਤਰ ਕੋਈ ਵੀ ਲੈਣੀ ਹੋਵੇ ਤਾਂ ਸਾਰੀਆਂ ਨਸਲਾਂ ਹੀ ਰੱਖੀ ਬੈਠਿਆ ਬਾਈ। ਆ ਗਏ ਇੱਧਰ ਫੇਰ ਜਾਨਵਰ ਆਪਣੇ। ਹੁਣ ਦੁਪਹਿਰ ਦਾ ਟਾਈਮ ਆ ਮਿੱਤਰੋ, 12 ਕੁ ਵਜੇ ਹੋਣਗੇ ਹਜੇ, ਆਥਣ ਨੂੰ ਫੁੱਲ ਭਰ ਜਾਣੀ ਆ ਮੰਡੀ। ਹੌਲੀ ਹੌਲੀ ਆਈ ਜਾਂਦੇ ਨੇ, ਆਈ ਜਾਂਦੇ ਆ। ਇੱਧਰ ਪਕੌੜੇ ਪਕੌੜੇ ਵਾਲੇ ਵੀ ਆਏ ਬੈਠੇ ਨੇ, ਚਾਹ ਚੂਹ ਪੀਣੀ ਹੋਵੇ। ਇੱਧਰ ਜਾਨਵਰ ਖੜੇ ਨੇ, ਇੱਧਰ ਸੌਦੇ ਵੀ ਹੋਈ ਜਾਂਦੇ ਨੇ। ਨੀਲੀ ਘੋੜੀ, ਲਓ ਜੀ, ਲਓ ਜੀ, ਲਓ। ਬਾਈ ਹਾਕਾਂ ਮਾਰੀ ਜਾਂਦੇ, ਕਹਿੰਦੇ ਸਾਨੂੰ ਵੀ ਦਿਖਾ ਦਿਓ। ਲਓ ਜੀ, ਆਹ ਟੈਂਟ ਉਧਰ ਆ ਜਿਹੜੇ ਸਾਰਿਆਂ ਨਾਲੋਂ ਵੱਧ ਜਿੱਥੇ ਨੀਲੇ ਘੋੜੇ ਪਹੁੰਚਦੇ ਆ ਆਪਣੇ। ਬਾਕੀ ਤੁਸੀਂ ਅੰਦਾਜ਼ਾ ਜਿਹਾ ਲਾਈ ਲਿਓ ਕਿਹੜੀ ਜਗ੍ਹਾ ਦਿਖਾ ਰਹੇ ਆ ਆਪਾਂ। ਹਜੇ ਇੱਧਰ ਸਟਾਰਟਿੰਗ ਆ ਕੰਮ, ਢੇਰੀਆਂ ਢੂਰੀਆਂ ਲਾਈਆਂ ਪਈਆਂ ਨੇ। ਇੱਥੇ ਜਿਵੇਂ ਆਪਣੇ ਦੁੱਲੇ ਵਰਗੇ ਖੜੇ ਸੀ, ਪਟਵਾਰੀ ਵਰਗੇ, ਉਹ ਜਗ੍ਹਾ ਆ ਗਈ ਇਹ। ਤੇ ਇੱਧਰ ਵੀ ਕੰਮ ਓਕੇ ਹੋਇਆ ਪਿਆ ਪੂਰਾ, ਮਿੱਟੀ ਮੁੱਟੀ ਸਿੱਟੀ ਜਾਂਦੇ ਨੇ। ਇੱਧਰ ਦੇਖੋ ਤੁਸੀਂ ਅੱਗੇ, ਆਹ ਉਹ ਜਗ੍ਹਾ ਆ ਗਈ ਜਿੱਧਰ ਆਪਣੀਆਂ ਚਾਲਾਂ ਵੀ ਹੁੰਦੀਆਂ ਹੁੰਦੀਆਂ ਅਰੇਬੀਆ। ਤੇ ਆ ਬਾਈ ਵਰਗੇ ਮੂਹਰੇ ਲਾਹੀ ਜਾਂਦੇ ਨੇ, ਲਿਆਉਣਗੇ ਸਾਹਣ, ਦੇਖਦੇ ਆ ਕਿਹੜੇ ਕਿਹੜੇ ਲਿਆਉਂਦੇ ਨੇ। ਯਾਰ ਮਿੰਟ, ਇੱਧਰ ਵੀ ਤੰਬੂ ਆਗੇ। ਇਹ ਮੰਡੀ ਦੀ ਸਾਈਡ ਵਾਲੀ, ਬਾਹਰਲੀ ਸਾਈਡ ਆ ਗਈ ਇੱਧਰਲੀ। ਤੰਬੂ ਇੱਧਰ ਵੀ ਪੂਰੇ ਫੁੱਲ ਲੱਗੇ ਹੋਏ ਨੇ, ਬਾਈ ਹੋਰੇ ਕਰੀ ਜਾਂਦੇ ਆ ਓਕੇ। ਲਓ ਜੀ, ਬਹੁਤ ਸੋਹਣੇ ਸੋਹਣੇ ਤੰਬੂ ਸੈੱਟ ਕਰੇ ਪਏ ਨੇ ਇੱਧਰ, ਟੈਂਟ ਟੁੰਟ ਲਾਏ ਪਏ ਨੇ ਪੂਰੇ ਘੈਂਟ। ਦੇਖੋ ਜੀ, ਬਾਕੀ ਆਪਣੀਆਂ ਵੀਡੀਓਆਂ ਨਾਲ ਬਣੇ ਰਹੋ। ਹੁਣ ਮੇਲੇ ਤੇ ਆਪਾਂ ਵੀਡੀਓਆਂ ਪਾਵਾਂਗੇ ਫੁੱਲ, ਤੁਸੀਂ ਦੇਖੀ ਜਾਇਓ। ਮੇਲਾ ਮੂਲਾ ਤੁਹਾਨੂੰ ਸਾਰੇ ਹੀ ਦਿਖਾਵਾਂਗੇ ਸੇਲ ਵੇਚ ਵਾਲੇ। ਆਹ ਇੱਧਰੋਂ ਵੀ ਆ ਗਈਆਂ, ਦੋ ਗੱਡੀਆਂ ਹੋਰ ਆ ਗਈਆਂ। ਆਥਣ ਨੂੰ ਪੂਰਾ ਫੁੱਲ ਭਰ ਜਾਣਾ ਮੇਲਾ। ਲਾਹੀ ਜਾਂਦੇ ਆ ਬਾਈ ਵਰਗੇ। ਇੱਧਰ ਆਪਣਾ ਦੂਜਾ ਮਾਲ ਆਊਗਾ ਰੇਹੜਿਆਂ ਵਾਲਾ, ਉਹ ਵੀ ਪਹੁੰਚਣਾ ਸ਼ੁਰੂ ਹੋ ਗਿਆ ਇੱਥੇ। ਲਓ ਜੀ, ਇੱਥੇ ਹੁੰਦਾ ਮੰਡੀ ਦਾ ਐਂਡ। ਤੁਹਾਨੂੰ ਸਾਰੀ ਮੰਡੀ ਆਪਾਂ ਅੰਦਰੋਂ ਦਿਖਾਤੀ, ਠੀਕ ਆ। ਤੇ ਪਹੁੰਚੋ ਜਰੂਰ ਮੇਲੇ ਤੇ, ਬਹੁਤ ਸੋਹਣਾ ਮੇਲਾ ਗਾ। ਕਹਿਣ ਦਾ ਮਤਲਬ ਵੀ ਸਾਲ ਬਾਅਦ ਹੀ ਪਹਿਲਾ ਮੇਲਾ ਆਇਆ ਦੁਬਾਰੇ। ਬਾਕੀ ਘੋੜਿਆਂ ਵਾਲੇ ਵੀਰ ਤਾਂ ਤਰਸੇ ਪਏ ਸੀ ਮੇਲੇ ਨੂੰ, ਤੇ ਸਾਰੇ ਪਹੁੰਚੇ, ਬਹੁਤ ਸੋਹਣਾ ਮੇਲਾ ਲੱਗਣ ਜਾ ਰਿਹਾ। ਗੱਡੀਆਂ ਗੁੱਡੀਆਂ ਵੀ ਖੜੀਆਂ ਨੇ ਇੱਧਰ, ਜੇ ਕਿਸੇ ਵੀਰ ਨੇ ਜਾਨਵਰ ਹਨਾ ਲੈ ਕੇ ਲੂ ਕੇ ਜਾਣਾ ਸੇਲ ਵੇਚ ਲਈ। ਹਾਂਜੀ, ਜਗਰਾਉਂ ਮੰਡੀ ਆਪਾਂ ਸਾਰੀ ਤੁਹਾਨੂੰ ਅੰਦਰੋਂ ਦਿਖਾਤੀ ਹਨਾ। ਤੇ ਐਂਡ ਤੇ ਇੱਧਰ ਬਾਈ ਹੋਰਾਂ ਦੀਆਂ ਪਿਕਅਪਾਂ ਵੀ ਖੜੀਆਂ ਨੇ, ਜਿਹੜੀਆਂ ਤੁਹਾਨੂੰ ਪਤਾ ਹੀ ਆ ਹਨਾ, ਕੋਈ ਜਾਨਵਰ ਖਰੀਦਣਾ, ਕਿਤੇ ਲੈ ਕੇ ਜਾਣਾ ਤਾਂ ਬਾਈਆਂ ਦੀ ਯੂਨੀਅਨ ਆ ਗਈ। ਤੇ ਕਾਫੀ ਗੱਡੀਆਂ। ਕੀ ਨਾਮ ਆ ਵੀਰੇ ਆਪਣੀ ਯੂਨੀਅਨ ਦਾ?
ਧੰਨ ਧੰਨ ਬਾਬਾ ਨੰਦ ਸਿੰਘ ਜੀ ਟਰੈਕਸ ਯੂਨੀਅਨ ਜਗਰਾਉਂ ਵੀਰ।
ਠੀਕ ਹੈ ਜੀ। ਤੇ ਆਹ ਬਾਈਆਂ ਦਾ ਬੋਰਡ ਹੈਗਾ ਤੇ ਨੰਬਰ ਨੰਬਰ ਬੋਲ ਦਿਓ ਵੀਰੇ ਕੋਈ ਆਪਣਾ।
ਨੰਬਰ ਵੀਰੇ 77197 99491।
ਠੀਕ ਹੈ ਜੀ।
ਵੀਰੇ ਬਹੁਤ ਜਾਣੀ ਕਿ ਆਉਂਦੇ ਆ ਹਰ ਸਾਲ, ਸਾਲ 'ਚ ਦੋ ਵਾਰ ਮੰਡੀ ਲੱਗਦੀ ਆ।
ਠੀਕ ਹੈ ਵੀਰੇ, ਇਹ ਚ ਬੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਇੱਥੇ ਜਗਰਾਉਂ 'ਚ ਇਹ ਘੋੜਿਆਂ ਦੀ ਮੰਡੀ ਸਾਲ 'ਚ ਦੋ ਵਾਰ ਲੱਗਦੀ ਆ, ਫਰਵਰੀ ਤੇ ਸਤੰਬਰ 'ਚ ਦੋ ਵਾਰ ਲੱਗਦੀ ਆ। ਬਹੁਤ ਵਧੀਆ ਨਸਲ ਦੇ ਇੱਥੇ ਘੋੜੇ ਆਉਂਦੇ ਆ ਵਿਕਾਊ, ਜਾਣੀ ਕਿ ਹਰ ਪੰਜਾਬ ਦੀ, ਪੰਜਾਬ ਨਹੀਂ, ਹਰਿਆਣਾ ਕੀ, ਯੂਪੀ, ਬਿਹਾਰ, ਬਹੁਤ ਦੂਰੋਂ ਦੂਰੋਂ ਸਟੇਟਾਂ ਤੋਂ ਇੱਥੇ ਆਉਂਦੇ ਆ। ਬਹੁਤ ਵਧੀਆ ਨਸਲ ਦੇ ਘੋੜੇ ਖਰੀਦੇ ਤੇ ਵੇਚੇ ਜਾਂਦੇ ਤੇ ਯਾਨੀ ਕਿ ਦੂਰੋਂ ਦੂਰੋਂ ਵਪਾਰੀ ਚੱਲ ਕੇ ਆਉਂਦਾ ਤੇ ਬਹੁਤ ਵਧੀਆ ਦੇਖਣ ਯੋਗ ਹੁੰਦਾ ਘੋੜੇ ਘੋੜਿਆਂ ਦਾ। ਇਹ 5 ਦਿਨ ਚੱਲਦਾ ਵਾ। ਹਾਂਜੀ।
ਵੀਰੇ, ਨੰਬਰ ਬੋਲ, ਗੱਡੀ ਗੱਡੀ ਕਿਤੇ ਲੈ ਕੇ ਜਾਣੀ ਕਿਸੇ ਬਾਈ ਨੇ ਕਰਾਉਣੀ।
ਹਾਂਜੀ ਬਾਈ ਜੀ, ਜੇ ਕਿਸੇ ਨੂੰ ਗੱਡੀ ਚਾਹੀਦੀ ਹੋਵੇ ਪੰਜਾਬ ਜਾਂ ਹਰਿਆਣਾ ਜਾਂ ਕਿਤੇ ਵੀ ਬਾਹਰ ਜਾਣ ਲਈ ਸਟੇਟ ਦੀ, ਇੱਥੇ ਆਪਣੀ ਯੂਨੀਅਨ ਦਾ ਹਾਜ਼ਰ ਹੁੰਦੀ ਹੈ। ਇੱਥੇ ਬਲੈਰੋ ਜੀਪ ਯੂਨੀਅਨ ਧੰਨ ਧੰਨ ਬਾਬਾ ਨਾਨਕ ਸਿੰਘ ਜੀ। ਕਿਰਾਏ ਤੇ ਲਿਜਾਣ ਲਈ ਗੱਡੀਆਂ ਇੱਥੇ ਮਿਲਦੀਆਂ ਵੀਰੇ। ਜੋ ਵੀ ਜੇ ਲਿਜਾਣਾ ਚਾਹੁੰਦਾ ਤਾਂ ਲਿਜਾ ਸਕਦਾ। ਕਨੈਕਟ ਨੰਬਰ ਸਾਡਾ ਹੈਗਾ 9914209843। ਬਾਕੀ ਆ ਸਾਡਾ ਬੋਰਡ ਲੱਗਿਆ ਜੀ, ਤੁਸੀਂ ਨੋਟ ਕਰ ਸਕਦੇ ਹੋ ਜੀ।
ਓਕੇ ਵੀਰੇ, ਠੀਕ ਹੈ ਜੀ।
ਧੰਨਵਾਦ ਜੀ।